ਸਾਬ ਨੂੰ ਸਿਕਿਉਰਿਟੀ ਪ੍ਰੋਵਾਈਡ ਕਰੋ ਪ੍ਰੋਵਾਈਡ ਕਰੋ ਪ੍ਰੋਵਾਈਡ ਕਰੋ ਗੁੰਡਾਗਰਦੀ ਬੰਦ ਕਰੋ ਗੁੰਡਾਗਰਦੀ ਬੰਦ ਕਰੋ ਪੱਛਮ ਬੰਗਾਲ ਚ ਇੱਕ ਲੇਡੀ ਡਾਕਟਰ ਨਾਲ ਹੋਏ ਰੇਪ ਤੋਂ ਬਾਅਦ ਹੋਏ ਕਤਲ ਦੇ ਵਿੱਚ ਵਿਰੋਧ ਪ੍ਰਦਰਸ਼ਨ ਕੀਤਾ ਐਸਐਮਓ ਡਾਕਟਰ ਹਰਮਿੰਦਰ ਸਿੰਘ ਨੇ ਕਿਹਾ ਕਿ ਇਹ ਘਟਨਾ ਬਹੁਤ ਹੀ ਨਿੰਦਣਯੋਗ ਹੈ ਉਹਨਾਂ ਕਿਹਾ ਕਿ ਭਾਰਤ ਵਿੱਚ ਰੋਜ਼ਾਨਾ ਅਜਿਹੇ ਹਜ਼ਾਰਾਂ ਹੀ ਕਟਨਾਵਾ ਹੋ ਰਹੀਆਂ ਹਨ ਪਰ ਬਹੁਤ ਹੀ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਮੌਕੇ ਦੀਆਂ ਸਰਕਾਰਾਂ ਇਹਨਾਂ ਦਰਿੰਦਿਆਂ ਖਿਲਾਫ ਕੋਈ ਠੋਸ ਕਾਰਵਾਈ ਨਹੀਂ ਕਰਦੀਆਂ ਉਹਨਾਂ ਅੱਗੇ ਕਿਹਾ ਕਿ ਹੈਰਾਨੀ ਦੀ ਗੱਲ ਹੈ ਕਿ ਪਹਿਲਾਂ ਤਾਂ ਇਸ ਕਟਨਾ ਨੂੰ ਆਤਮ ਹੱਤਿਆ ਦਾ ਨਾਮ ਦੇਣ ਦੀ ਕੋਸ਼ਿਸ਼ ਕਰਕੇ ਕਟਨਾ ਨੂੰ ਦਬਣਾ ਚਾਹਿਆ ਪਰ ਮੌਕੇ ਦੀ ਵੀਡੀਓ ਸਾਹਮਣੇ ਆਉਣ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਬਾਦ ਵਿੱਚ ਬਹੁਤ ਸਾਰੇ ਹੁਲੜਬਾ ਜਾਣਨੇ ਹਸਪਤਾਲ ਦੀ ਪੰਨ ਤੋੜ ਕੀਤੀ ਤੇ ਦੋਸ਼ੀਆਂ ਦੇ ਹੱਕ ਵਿੱਚ ਹੁਲੜਬਾਜੀ ਕੀਤੀ ਲੇਡੀਜ਼ ਡਾਕਟਰਾਂ ਦੇ ਹੋਸਟਲ ਵਿੱਚ ਜਾ ਕੇ ਡਾਕਟਰਾਂ ਨੂੰ ਇਸ ਘਟਨਾ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੇਨਰਜੀ ਨੂੰ ਅਤੇ ਸੈਂਟਰ ਸਰਕਾਰ ਨੂੰ ਇਸ ਮਸਲੇ ਤੇ ਗੰਭੀਰਤਾ ਨਾਲ ਐਕਸ਼ਨ ਲੈਣਾ ਚਾਹੀਦਾ ਹੈ ਤੇ ਦੋਸ਼ੀਆਂ ਨੂੰ ਤੁਰੰਤ ਸਜ਼ਾ ਦੇਣੀ ਚਾਹੀਦੀ ਹੈ ਇਹ ਜਿਹੜੀ ਘਟਨਾ ਕਰ ਮੈਡੀਕਲ ਕਾਲਜ ਵਿੱਚ ਹੋਈ ਹੈ ਇਹ ਬਹੁਤ ਹੀ ਨਿੰਦਨੀਆ ਹੈ ਇੱਕ ਲੇਡੀ ਡਾਕਟਰ ਦਾ ਸ਼ਰਿਆਮ ਰੇਪ ਤੇ ਮਰਡਰ ਕਰਤਾ ਗਿਆ ਫਿਰ ਦੇਖੋ ਸਭ ਤੋਂ ਵੱਡੀ ਗੱਲ ਕੀ ਹੈ ਰੇਪ ਤੇ ਮਰਡਰ ਕਰਨ ਤੋਂ ਬਾਅਦ ਸਰਕਾਰ ਨੇ ਉਥੇ ਦੀ ਸਰਕਾਰ ਨੇ ਪੁਲਿਸ ਨੇ ਇਵਨ ਮੈਡੀਕਲ ਕਾਲਜ ਵਾਲਿਆਂ ਨੇ ਇਸ ਨੂੰ ਆਤਮ ਹੱਤਿਆ ਕਹਿਣ ਦੀ ਕੋਸ਼ਿਸ਼ ਕੀਤੀ ਉਹ ਤਾਂ ਅੱਛੀ ਗੱਲ ਹੈ ਕਿ ਜਿਹੜੀ ਜਿਹੜੀ ਵੀਡੀਓ ਹੈ ਜਿਹੜੀ ਉਹਦੀ ਪੋਸਟਮਾਰਟਮ ਦੀ ਵੀਡੀਓ ਵਾਇਰਲ ਹੋ ਗਈ ਤੇ ਲੋਕਾਂ ਵਿੱਚ ਇਹ ਗੱਲ ਆ ਗਈ ਨਹੀਂ ਤਾਂ ਇਹਨਾਂ ਨੇ ਇਦਾਂ ਹੀ ਇਹ ਗੱਲ ਦਵਾ ਦੇਣੀ ਸੀ ਜਿੱਦਾਂ ਪਹਿਲਾਂ ਕੇਸ ਦਵਾਉਂਦੇ ਆ ਕਿ ਇਹ ਇਹ ਤਾਂ ਕੁੜੀ ਨੇ ਆਪਣੇ ਆਪ ਸੁਸਾਈਡ ਕਰ ਲਿਆ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਹੜੀਆਂ ਇਦਾਂ ਦੀਆਂ ਘਟਨਾਵਾਂ ਇਹਨਾਂ ਦੇ ਰੋਕ ਲਈ ਜਾਵੇ ਮੰਤਤਾਂ ਬੈੰਦ ਦੀ ਸਰਕਾਰ ਨੂੰ ਸੈਂਟਰ ਗਵਰਨਮੈਂਟ ਨੂੰ ਇਹ ਸੋਚਣਾ ਚਾਹੀਦਾ ਕਿ ਜੇ ਤੇ ਨਾ ਐਕਸ਼ਨ ਲਿਆ ਗਿਆ ਤਾਂ ਆਉਣ ਵਾਲੇ ਸਮੇਂ 'ਚ ਘਟਨਾਵਾਂ 'ਚ ਵਾਧਾ ਹੋ ਸਕਦਾ ਤੇ ਹੈਲਥ ਸਵਾਮਾਂ ਪ੍ਰਭਾਵਿਤ ਹੋ ਸਕਦੇ ਅੱਜ ਦਿਨ ਇਹ ਜਿਹੜੀਆਂ ਘਟਨਾਵਾਂ ਪੂਰੇ ਹਿੰਦੁਸਤਾਨ 'ਚ ਦਿਖਾਈ ਜਾਂਦਾ ਪਰ ਇਹ ਤਾਂ ਕਿ ਡਾਕਟਰ ਦੀ ਕਿ ਸਿਕਿਉਰਿਟੀ ਨਹੀਂ ਕਿਸੇ ਪਾਸੇ ਦੀ ਕਿ ਉਹ ਕਿੱਦਾਂ ਚੱਲਦੇ ਦੇਖੋ ਕਾਨੂੰਨ ਤਾਂ ਬਣਾਏ ਗਏ ਆ ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾਂਦਾ ਨਾ ਹੀ ਕਿਤੇ ਸਿਕਿਉਰਿਟੀ ਦਿੱਤੀ ਜਾਂਦੀ ਹੈ ਰਾਤ ਨੂੰ ਅਸੀਂ ਇਕੱਲੇ ਡਿਊਟੀ ਕਰਦੇ ਹਾਂ ਕੋਈ ਕਿਸੇ ਤਰ੍ਹਾਂ ਦੀ ਸਿਕ ਨਾ ਦੇ ਪੰਜਾਬ ਵਿੱਚ ਕਿਸੇ ਵੀ ਹਸਪਤਾਲ ਵਿੱਚ ਸਿਕਿਉਰਿਟੀ ਨਹੀਂ ਦਿੱਤੀ ਜਾਂਦੀ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਤੇ ਸਿਹਤ ਸੰਸਥਾਵ ਵਿੱਚ ਸਿਕਿਉਰਿਟੀ ਦਾ ਪ੍ਰਬੰਧ ਕਰ ਦੇਖੋ ہمارے ਦੇਸ਼ ਮੇ ਨਿਤ ਜੋ ਹੈ ਘਟਨਾयां ਹੋ ਰਹੀਆਂ ਕਰ ਕਰ ਮੈਡੀਕਲ ਕਾਲਜ ਜੋ ਹੈ ਬਿਸ਼ ਪਛਮ ਬੰਗਾਲ ਮੇ ਬਹਨ ਲੇਡੀ ਡਾਕਟਰ ਦਾ ਰੇਪ ਕਰਨੇ ਕੇ ਬਾਅਦ ਮਰਡਰ ਕਰ ਦਿਆ ਗਿਆ ਜੇ ਇੱਕ ਬਹੁਤ ਹੀ ਨਿੰਦਨੀਆ ਘਟਨਾ ਹੈ जिसकी हम सख्त निंदा करते हैं और अब सरकार से अपील करते हैं कि इसके विरुद्ध जल्द से जल्द कार्रवाई की जाए कम से कम उसे मौत की सज़ा दी जाए जिसने ये घटना की है और हम अपील ये भी करते हैं कि जो नित्य जो घटनाएं हो रही हैं हेल्थ जो फैसिलिटी हैं इनको सिक्योरिटी दी जाए किसी भी हेल्थ फैसिलिटी में चाहे वो छोटी हो या बड़ी हो कोई भी जड़ी जो है हमारे पास ना सिक्योरिटी नहीं है इसके सरकार को अपील है कि सिक्योरिटी का प्रबंध किया जाए जो रिपीटेडली घटनाएँ हो रही हैं जैसे अभी उत्तराखंड में एक स्टाफ का मर्डर हो गया ये घटनाएँ बंद होनी चाहिए सरकार को इसके विरुद्ध सख्त से सख्त कानून बनाना चाहिए जो बना हुआ कानून है उसे लागू करना चाहिए कैसे देखो लगभग पूरे हिंदुस्तान में ऐसी घटनाएं आए दिन देखने को मिलती हैं इसको कैसे देखिए हो यही कारण है कि हमारे पास जो कानून है हमारा उसको उसको काम नहीं करने दिया जाता राजनीतिक नेता उसको कानून को लागू होने से रोकते हैं क्योंकि जब ये घटना हुई है मेडिकल कॉलेज में उसके बाद पाँच छः सौ हुलड़बाजों ने वहाँ जाकर तोड़फन की है वहाँ सभी मेडिकल कॉलेज के अंदर जाकर लेडीज़ हॉस्टल में एंट्री की है जो बहुत ही निंदनीय है और इसकी हम पंजाब जड़े पंजाब मेडिकल एसोसिएशन की तरफ से सख्त तनखेधी करते हैं और अपील करते हैं कि सरकार हेल्थ फैसिलिटी में हर हेल्थ फैसिलिटी में सिक्योरिटी दे